ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਕਰਤਾ ਅੱਜ ਮਹੂਰਤ ਆਪਾਂ ਨੇ, ਚਲਾਤੀ ਕੰਬਾਈਨ, ਮੱਥਾ ਟੇਕ ਕੇ ਕਰਤਾ ਸੀ ਕੰਮ ਸ਼ੁਰੂ। ਤੇ ਥੋੜ੍ਹੀ ਜਿਹੀ ਕਾਹਲੀ ਸੀ, ਤਾਂ ਕਰਕੇ ਵੀਡੀਓ ਵੀ ਨਹੀਂ ਪਹਿਲਾਂ ਬਣਾ ਹੋਈ। ਬੱਦਲ ਹੋਇਆ ਬਾਈ ਬਹੁਤ, ਸਾਨੂੰ ਆਏਂ ਸੀ ਵੀ ਫਟਾਫਟ ਜਾ ਕੇ ਮਸ਼ੀਨ ਚਲਾਈਏ ਆਪਾਂ। ਪਹਿਲੀ ਵਾਰ ਇਹੋ ਜਿਹਾ ਸਮਾਂ ਆਇਆ ਕਿ ਆਪਾਂ ਨੇ ਵਿਸਾਖੀ ਵਾਲੇ ਦਿਨ ਮਸ਼ੀਨ ਚਲਾਈ ਆ। ਤੁਸੀਂ ਦੇਖ ਲਓ, ਮੈਨੂੰ ਆਪ ਨੂੰ ਖੁਦ ਨੂੰ 25-26 ਸਾਲ ਹੋ ਗਏ ਮਸ਼ੀਨ ਚਲਾਉਂਦੇ ਨੂੰ, ਪਹਿਲੀ ਵਾਰ ਅੱਜ ਵਿਸਾਖੀ ਨੂੰ ਮਸ਼ੀਨ ਚਲਾਈ ਆ ਆਪਾਂ ਨੇ। ਵਿਸਾਖੀ ਨੂੰ ਮਹੂਰਤ ਹੋਇਆ। ਤੇ ਸਾਹਮਣੇ ਚੱਲਦੀ ਆ ਆਪਣੀ ਮਸ਼ੀਨ। ਮਸ਼ੀਨ ਆਪਣੀ ਵਧੀਆ ਫਸਟ ਕਲਾਸ ਉੱਤੇ ਚੱਲਦੀ ਆ। ਥੋੜ੍ਹੀ ਜਿਹੀ ਨਾ ਹਲੇ ਮੌਸਮ ਦੇਖੋ ਤੁਸੀਂ, ਬੱਦਲ ਹੋਏ ਵੇ ਨੇ, ਨਰਮਾਈ ਆ ਲਾਣ ਚ। ਕਣਕ ਦੀ ਸਫਾਈ ਵੀ ਠੀਕ ਆ। ਹੋਰ ਠੀਕ ਆ ਵੀਰੇ?
ਤੇਰੇ ਦੇਖ ਥੱਲੇ, ਉੱਥੇ ਨਹੀਂ ਹੈਗਾ ਕੋਈ।
ਦੂਜੀ ਬਾਈ ਰੂਪ ਮਸ਼ੀਨ ਵੀ ਚਲਾਤੀ ਸੀ ਆਪਾਂ ਨੇ ਅੱਜ। ਪਹਿਲਾਂ ਗੁਰਦਿਆਲ ਮਸ਼ੀਨ ਚਲਾ ਕੇ ਆਏ, ਉਹਨੂੰ ਸੈੱਟ ਕਰਕੇ ਤੇ ਫਿਰ ਰੂਪ ਮਸ਼ੀਨ ਲੈ ਗਏ। ਦੋਨੇ ਅੱਜ ਆਪਣੀਆਂ ਵਿਸਾਖੀ ਵਾਲੇ ਦਿਨ ਕੰਬਾਈਨਾਂ ਚੱਲ ਪਈਆਂ। ਤੇ ਤੁਹਾਨੂੰ ਆਪਾਂ ਸਫਾਈ ਦਿਖਾਉਂਦੇ ਹਾਂ, ਦੇਖੋ ਕਿੰਨੀ ਦਾਣਿਆਂ ਦਾ ਪੀਹਣਾ ਕੀਤਾ ਪਿਆ ਕੰਬਾਈਨ ਨੇ। ਮੌਸਮ ਵੀ ਖਰਾਬ ਖਰਾਬ ਹੁੰਦਾ ਜਾਂਦਾ। ਇੱਕ ਬਾਈ ਬੰਦੇ ਨਹੀਂ ਆਏ ਹੈਗੇ ਹਲੇ ਦੋ ਸਾਡੇ ਡਰਾਈਵਰ। ਤੇ ਤੁਹਾਨੂੰ ਕਣਕ ਦਿਖਾਉਣਾ, ਦੇਖਿਓ, ਪੂਰਾ ਹੀ ਪੀਹਣਾ ਕੀਤਾ ਵਾ। ਵਿੱਚ ਹਲੇ ਥੋੜ੍ਹੀ ਥੋੜ੍ਹੀ ਕੋਈ ਕੋਈ ਬੱਕਲੀ ਤਾਂ ਜ਼ਰੂਰ ਆਉਂਦੀ ਆ। ਤੇ ਬੱਦਲ ਤੋਂ ਡਰ ਲੱਗਦਾ ਬਾਈ, ਕਣਕ ਪੱਕੀ ਵੀ ਆ, ਜੇ ਹੁਣ ਇੱਕ ਅੱਧਾ ਦਿਨ ਰੋਕ ਲਈ ਫਿਰ ਮੀਂਹ ਦਾ ਨਹੀਂ ਇਤਬਾਰ।
ਕਣਕਾਂ ਦੇਖੋ ਤੁਸੀਂ, ਸਾਰੀਆਂ ਪੱਕ ਗਈਆਂ, ਮਾੜੀ ਮੋਟੀ ਉਹ ਹਰੀਆਂ ਨੇ ਬਸ। ਮੀਂਹ ਵਾਲਾ ਬਸ ਸੁੱਖ ਰੱਖੇ ਹੁਣ, ਮੀਂਹ ਨਾ ਆ ਜੇ। ਕਣਕ ਦੇਖਿਓ, ਤੁਹਾਨੂੰ ਟਰਾਲੀ 'ਚ ਦਿਖਾਉਂਦੇ ਆ। ਹਵਾ ਚੱਲ ਰਹੀ ਆ ਫੁੱਲ। ਦੇਖੋ, ਬਿਲਕੁਲ ਇਹ ਪੀਣਾ ਦੂਜੀ ਮਸ਼ੀਨ ਦਾ ਵੀ ਆਪਣੀ, ਇਹਦਾ ਰੂਪ ਮਸ਼ੀਨ ਦਾ ਵੀ। ਕਣਕ ਤਾਂ ਸੁੱਕੀ ਹੈ। ਟਰਾਲੀ ਤੇ ਹੁਣ ਤਾਂ ਬਿੱਡ ਲਾ ਲੈਣਾ ਚਾਹੀਦਾ ਇਹਨੂੰ। ਹੁਣ ਤਾਂ ਮੇਰਾ ਕੰਮ ਤਾਂ ਚੱਲ ਪਿਆ।
ਆ ਜਾਣਾ ਇੰਨਾ ਟਾਈਮ। ਜੇ ਮੈਂ ਚੱਲ ਗਿਆ ਨਾ, ਟਰਾਲੀ ਜਿਹੜੀ ਖੜੀ ਆ ਟਰਾਲੀ, ਉਹ ਚ ਪੱਲਿਆਂ ਪੁੱਲਿਆਂ ਦੇਖ ਕੇ ਫਸਾ ਲਿਓ ਸਿਆ। ਹਾਂ, ਮੈਂ ਤਾਂ ਚੱਲਿਆ।
ਕੱਖ ਨੂੰ ਤਾਂ ਐ ਵੀ ਨਹੀਂ ਹੈਗਾ ਵੀ ਇਹ 'ਚ ਟਾਂਕੇ ਦਾ ਲਵਾ ਲਈਏ।
ਉਹ ਸਭ ਮੰਗੋਰੀਆਂ ਬਹੁਤ ਨੇ। ਪਹਿਲਾਂ ਉਹਦਾ ਮੈਂ ਹੈਪੀ ਦੀ ਪਾ ਲਿਆਉਂਦਾ ਕੈਮਰੇ ਤੋਂ ਮੈਂ ਟਰਾਲੀ।
ਹੋਰ 2-3 ਕੁ ਦਿਨਾਂ ਤੱਕ ਕੰਮ ਵਧੀਆ ਚੱਲ ਪੈਣਾ।
ਬਸ ਆਹ ਬੱਦਲਵਾਈ ਨਿਕਲ ਗਈ, ਫਿਰ ਤਾਂ ਸਾਰੀਆਂ ਇਕੱਠੀਆਂ ਹੋ ਗਈਆਂ ਉਹ ਤੋਂ ਬਾਅਦ ਤਾਂ।
ਹਾਂ, ਇਕੱਠੀਆਂ ਹੋ ਗਈਆਂ। ਹਾਂ, ਸਰੋਂ ਲੱਗੇ ਹੋਏ ਸੀ ਬਾਈ ਵੱਢਣ। ਇਹ ਹੈਗਾ ਸੀਗਾ ਕਿੱਲਾ ਕੁ ਸਰੋਂ ਦਾ। ਕੱਲ ਪਰਸੋਂ ਆਪਾਂ ਨੇ ਮਸ਼ੀਨ ਚਲਾਈ ਸੀ ਤੇ ਕੱਲ ਮੀਂਹ ਪੈ ਗਿਆ ਬਹੁਤ ਜ਼ਿਆਦਾ, ਤਾਂ ਕਰਕੇ ਅੱਜ ਚਲਾਈ ਆਪਾਂ ਨੇ ਦੁਬਾਰਾ। ਪਹਿਲਾਂ ਸਰੋਂ ਵੱਢਦੇ ਹਾਂ, ਸਰੋਂ ਵੱਢ ਕੇ ਫਿਰ ਜੌਂ ਨੇ ਥੋੜ੍ਹੇ ਜਿਹੇ ਜੌਂ ਵੱਢਣੇ ਆ। ਫਿਰ ਵੀ ਅੱਜ ਵੀ ਦੇਖੋ ਤੁਸੀਂ ਬੱਦਲ ਹੋਏ ਪਏ ਨੇ ਬਹੁਤ। ਤੇ ਆਪਾਂ ਕੱਲ੍ਹ ਤੋਂ ਜੇ ਧੁੱਪ ਨਿਕਲੀ ਫੇਰ ਕੰਬਾਈਨ ਚੱਲੂ ਆਪਣੀ ਵਧੀਆ। ਖੜੀ ਓ ਸਰੋਂ ਵੱਢਦੇ ਆ ਬਾਈ। ਸਰੋਂ ਦਾ ਇਹ ਬਹੁਤ ਪੰਗਾ, ਰੀਲ ਨਾਲ ਬਹੁਤ ਲਿਪਟਦੀ ਹੈ। ਉਹਦੇ ਰੀਲ ਤੇ ਰੀਲ ਨਾਲ ਲਿਪਟ ਗਈ। ਮੀਂਹ ਵਾਲਾ ਕੰਮ ਖਰਾਬ ਕਰੀ ਜਾਂਦਾ ਬਾਈ। ਹੁਣ ਫਸਲਾਂ ਦੇਖੋ, ਕਣਕ ਤੁਸੀਂ ਬਿਲਕੁਲ ਪੱਕੀ ਵੀ ਆ।
ਨਹੀਂ, ਜਦੋਂ ਆਪਾਂ ਨੇ ਵਿਸਾਖੀ ਵਾਲੇ ਦਿਨ ਮਸ਼ੀਨ ਚਲਾਈ ਹੈ ਪੂਰੀ ਐਨ ਕੰਮ ਪੂਰਾ ਫੁੱਲ ਚੱਲ ਪਿਆ ਸੀ, ਤੇ ਮੀਂਹ ਕਰਕੇ ਹੁਣ ਫੇਰ ਢਿੱਲਾ ਪੈ ਗਿਆ ਕੰਮ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ। ਉਹ ਦੇਖੋ ਰੀਲ ਨਾਲ ਲਿਪਟ ਗਈ। ਜਦੋਂ ਪਹਿਲਾ ਗੇੜਾ ਦਿੰਦੇ ਆਪਾਂ ਫਿਰ ਅੰਦਰਲੀ ਸਾਈਡ ਹੋ ਜਾਂਦੀ ਹੈ ਨਾ ਆਪਣੇ ਡਿਵਾਈਡਰ ਵਾਲੀ ਸਾਈਡ, ਚਾਈਨਾ ਚੂਨਾ ਤੇ ਮਾਲ ਵੱਢ ਕੇ। ਸਰੋਂ ਦਾ ਤਾਂ ਹੈ ਤਾਂ ਪੰਗਾ ਹੀ ਆ ਮਸ਼ੀਨ ਨਾਲ। ਇਹ ਗੋਭੀ ਸਰੋਂ ਹੈ, ਦੂਜੀ ਸਰੋਂ ਠੀਕ ਰਹਿੰਦੀ ਆ ਰੇਲੀ। ਬਸ ਦੋ ਤਾਂ ਗੇੜੇ ਨੇ, ਇੱਕ ਨੇ ਦੇ ਦੇ।
ਉਹ ਰੀਲ ਲੋੜ ਮੰਨਦੀ ਆ, ਖੜਦੀ ਆ ਰੀਲ
ਚੱਲ ਵੱਢਦੇ ਨੂੰ। ਆਏ ਔਖਾ ਬਾਈ ਸਰੋਂ ਦਾ। ਨਿੱਲ ਹੱਥਾਂ ਨਾਲੇ ਵਢਾ ਲੈਣੀ ਤੀ ਯਾਰ।
ਬਹੁਤ ਹੱਥ ਨਾਲ ਵਧੀਆ ਰਹਿੰਦਾ।
ਹੋਰ ਹੱਥ ਨਾਲ ਵਧੀਆ ਰਹਿੰਦੀ। ਚੱਲ ਹੁਣ ਤਾਂ ਨਿਬੜ ਗਿਆ ਕੰਮ।
ਹੋਰ ਹੌਲੀ ਚਲਾਓਗੇ ਤਾਂ ਵੱਧ ਗਿਰੂਗੀ। ਹੋਰ ਫੇਰ ਵੱਧ ਗਿਰਦੀ ਆ।
ਹੋਰ ਜੇ ਹੌਲੀ ਤੋਰ ਫਿਰ ਝੜਦੀ ਆ ਥੱਲੇ। ਤੋੜ ਦੋ, ਤੋੜ ਦੋ। ਪਤਾ ਕੀ ਆ, ਇੱਕ ਮੀਂਹ ਪਿਆ ਵਾ, ਨਰਮਾਈ ਆ। ਹੋਰ ਵਿੱਚ ਦੇ ਉਹਨੂੰ ਕਿੰਨੇ ਲਿਪਟ ਗਈ।
ਮਾਰੇ ਤੇ ਝੜਦੀ ਆ।
ਹੋਰ ਚੱਲ ਕੇਰਾਂ ਦੇ ਦੇ ਦੋ ਗੇੜੇ, ਜੌਂ ਵੱਢਦੀ ਫਿਰ ਬੜੀ।
ਕੌਣ ਸੇ ਜੌਂ?
ਉਹ ਕਣਕ ਕਹਿੰਦਾ ਕੱਲ੍ਹ ਨੂੰ ਵੱਢਾਂਗੇ, ਕੱਲ੍ਹ ਨੂੰ ਦੁਪਹਿਰ ਤੋਂ। ਹੋਰ ਜੌਂ ਲੱਗੇ ਹੋਏ ਆ ਬਾਈ ਵੱਢਣ, ਹੁਣ ਜੌਂ ਵੱਢ ਲਈਏ। ਤੇ ਹੁਣ ਦਿਖਾਉਣਾ ਇੱਧਰ ਦੇਖੋ ਆਪਣੇ ਸਾਡੇ ਭਾਦਸੋਂ ਔਰ ਨਾਭੇ ਵਾਲਾ ਬੀੜ ਆ ਇਹ। ਆ ਦੇਖੋ ਸਾਰਾ, ਤੇ ਇੱਧਰੋਂ ਲੱਗ ਜਾਂਦਾ ਭਾਦਸੋਂ ਨੂੰ, ਤੋਂ ਭਾਦਸੋਂ ਨੂੰ ਲੱਗ ਕੇ ਇੱਧਰਲੀ ਸਾਈਡ ਨਾਭੇ ਨੂੰ ਲੱਗ ਜਾਂਦਾ ਇਹ।
ਆਲੇ ਦੁਆਲੇ ਲੱਗੀ ਵੀ ਇਹਦੇ ਤਾਰ, ਕੋਈ ਸਾਈਡਾਂ ਤੋਂ ਵਿੱਚ ਨਹੀਂ ਵੜ ਸਕਦਾ ਇਹਦੇ ਵੀਰ ਦੇ। ਮੀਂਹ ਪੈ ਗਿਆ ਬਾਈ ਅੱਜ, ਫੇਰ ਕੰਮ ਖੜ ਗਿਆ ਸਾਰਾ। ਤੇ ਚੱਲੇ ਆਪਣੀ ਦੂਈ ਗੁਰਦਿਆਲ ਮਸ਼ੀਨ ਵੀ ਤੇ ਆਪਣੇ ਵਾਲੀ ਵੀ। ਦੂਜੇ ਤੀਜੇ ਦਿਨ ਕਣੀਆਂ ਜਿਹੀਆਂ ਪੈ ਜਾਂਦੀਆਂ ਨੇ, ਜਦੇ ਕੰਮ ਰੁਕ ਜਾਂਦਾ। ਉਹ ਸਾਹਮਣੇ ਖੜੀ ਆ ਇੱਕ ਮਸ਼ੀਨ।
ਕਿਹੜੀ ਹੈ ਕਿ Gahir ਆ ਇਹ?
Gahir। ਉਹਦਾ ਕਟਰ ਤਾਰਨ ਲੱਗੇ ਹੋਏ ਨੇ। ਵਧੀਆ ਕੰਮ ਚੱਲਿਆ ਵਾ ਹੁੰਦਾ, ਫੇਰ ਜਮਾਂ ਹੀ ਮੂਡ ਖਰਾਬ ਹੋ ਜਾਂਦਾ। ਮੀਂਹ ਆਇਆ ਬਹੁਤ ਜ਼ਿਆਦੇ, ਪਿਆ 10-15 ਮਿੰਟ ਆ। ਆਹ ਦੇਖੋ ਕਿਵੇਂ ਪਾਣੀ ਖੜਾਤਾ ਰਸਤੇ 'ਚ।
ਆਇਆ ਤਾਂ ਹੋਇਆ ਸੜਕ ਆਇਆ ਵਧੀਆ ਵੀਰੇ, ਖਾਸਾ ਆ ਗਿਆ।
ਹੋਰ ਸੜਕਾਂ ਜਿਹਾ ਤਾਂ ਖਾਸਾ ਪੈ ਗਿਆ।
ਇਹ ਐਂ ਲੱਗਦਾ ਜਿਵੇਂ ਪਿਆ ਹੀ ਨਹੀਂ ਹੁੰਦਾ, ਨਿੱਖਰ ਵੀ ਗਿਆ।
ਹੋਰ ਨਿੱਕਰ ਗਿਆ, ਬਸ ਕੰਮ ਖੜਾਉਣਾ ਤੇ ਖੜ ਗਿਆ।
ਕੰਮ ਕਢਾਤਾ ਬਸ ਮਸ਼ੀਨਾਂ ਦਾ।
ਹਾਂ,
ਅੱਜ ਐਨ ਪੂਰਾ ਭਖਿਆ ਹੋਇਆ ਸੀ ਕੰਮ।
ਹੋਰ ਪੂਰਾ ਜ਼ੋਰ ਤੇ ਸੀ ਕੰਮ। ਚੱਲ ਜਾ ਕੇ ਗਰੀਸ ਪਾਣੀ ਕਰਦੇ ਆ ਮਸ਼ੀਨ ਨੂੰ। ਇੱਧਰ ਸਾਡਾ ਬੰਦਾ ਲੱਗਿਆ ਵਾ ਟਰੈਕਟਰ 'ਚ ਹਵਾ ਮਾਰਨ।
2 ਮਿੰਟ ਖੜ ਜਾ ਤਾਂ ਗਰੀਬ।
ਵੀਰ ਜੀ ਮਾਰਦੇ ਮਾਰਦੇ ਚੰਗੀ ਤਰ੍ਹਾਂ। ਪਹਿਲਾਂ ਉਹੀ ਪਤੰਦਰਾ ਧੂੜਾਂ ਪੱਟਦੀਆਂ, ਪਹਿਲਾਂ ਮਸ਼ੀਨ ਚਲਾ ਕੇ।
ਟਰੈਕਟਰ ਸਾਫ਼ ਕਰਦੇ ਜੀ।
ਬੜੀ ਮੋਟਰ ਤੇ ਜੁਗਾੜ ਲਾਇਆ ਬਾਈ। ਸਾਡੇ ਬੰਦੇ ਨਹੀਂ ਆਏ ਹੈਗੇ ਹਲੇ ਦੋ ਐਮਪੀ ਤੋਂ। ਹਾਂ।
ਦੱਸੋ ਜੀ।
ਬਾਈ, ਆਪਣੇ ਕੋਲ ਅੱਜ ਪ੍ਰੀਤ ਚਾਹਲ ਮਿਲਣ ਆਇਆ ਆਪਾਂ ਨੂੰ।
ਹੋਰ ਬਾਈ, ਅੱਜ ਬਾਈ ਰਿਪੇਅਰਾਂ ਕਰਦਾ ਬਾਈ, ਬਹੁਤ ਸੋਹਣਾ ਕੰਮ ਕਰਦਾ, ਦੇਖਿਆ ਬਾਈ ਦਾ ਨਾ, ਫੋਰਮੈਨ ਆ ਮਤਲਬ ਪੂਰੇ ਹਾਈ ਲੈਵਲ ਦਾ। ਕੁਛ ਵੀ ਕੰਮ ਕੁੰਮ ਕਰਾਉਣ ਵਾਸਤੇ ਮਤਲਬ ਸਿਰਾ ਬੰਦਾ ਬਾਈ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਥੁੱਕ ਲਾਊ ਜਾਂ ਨਾ। ਬਾਕੀ ਤੁਸੀਂ ਵੀਡੀਓ ਦੇਖੀ ਹੋਣੀ ਆ ਬਾਈ ਦੀਆਂ ਨਾ, ਰਿਪੇਅਰ ਫੂਰ ਵਾਲੀਆਂ ਪੂਰੀਆਂ ਖਤਰਨਾਕ ਬਣਾਈਆਂ ਹੋਈਆਂ ਬਾਈ ਨੇ। ਸੀਜ਼ਨ ਸੂਜ਼ਨ ਕਦ ਚੱਲੂਗਾ?
ਬਸ ਚੱਲਣ ਵਾਲਾ ਹੀ ਆ 5-4 ਦਿਨ ਨੂੰ। ਕਰਦੇ ਆ ਕੰਮ ਸ਼ੁਰੂ ਆਪਣਾ, ਥੋੜਾ ਬਹੁਤ ਹੀ ਕੰਮ ਰਹਿੰਦਾ ਬਸ, ਮੋਬਿਲ ਆਇਲ ਬਦਲਦੀ ਇੰਜਣਾਂ ਦਾ।
ਰਿਪੇਅਰਾਂ ਰਪੂਰਾਂ ਦਾ ਫਿਰ?
ਰਿਪੇਅਰਾਂ ਤਾਂ ਹੋ ਗਿਆ ਆਪਣਾ ਓਕੇ।
ਓਕੇ ਆ।
ਹੂੰ।
ਹੋਰ ਰਿਪੇਅਰਾਂ ਰਪੂਰਾਂ ਬਾਹਰਲੀ ਰਿਪੇਅਰਾਂ ਵੀ ਕਰੀ ਜਾਂਦੇ ਹੋ ਬਾਈ ਮਸ਼ੀਨਾਂ ਮਸ਼ੂਨਾਂ ਦੀਆਂ?
ਹਾਂ, ਬਾਹਰਲੇ ਵੀ ਕਰਦੇ ਆਪਾਂ।
ਅੱਛਾ ਬਾਈ, ਮਤਲਬ ਕਿਸੇ ਨੇ ਕੰਮ ਕਰਾਉਣਾ ਹੋਵੇ ਨਾ, ਕਪੈਨ ਤਿਆਰ ਕਰਾਉਣੀ ਹੋਵੇ, ਕੁਛ ਵੀ ਲਾ ਲਓ, ਕਟਰ ਵਾਟਰ ਪੂਰਾ ਕੰਪਲੀਟ ਕੰਮ ਕਰਦਾ ਬਾਈ।
ਹੂੰ।
ਜਿਵੇਂ ਵੀ ਆਪਾਂ ਲਾ ਲਓ ਰਿਪੇਅਰਾਂ ਦਾ ਕੰਮ ਹੈ ਮਤਲਬ ਬਾਈ ਦਾ ਜ਼ਿਆਦਾ। ਬਾਈ ਪਹਿਲਾਂ ਆਪਦੀ ਕਪੈਨ ਹੀ ਬਣਾਉਂਦਾ ਹੁੰਦਾ ਤਾ ਨਾ।
ਹਾਂ, ਪਹਿਲਾਂ ਆਪਾਂ ਨੇ ਦੇਖਦੇ ਹਾਂ, ਆਪਾਂ ਸ਼ੁਰੂ ਦੁਬਾਰਾ ਕਰਾਂਗੇ ਫਿਰ।
ਕਿਹੜੀ? ਹੁਣ ਤਾਂ ਮੈਂ ਕਿਹਾ ਬਾਈ ਸਾਲ ਕੁ ਰੁਕ ਜਾ, ਫਿਰ ਕਰੀਂ ਦੁਬਾਰਾ ਸ਼ੁਰੂ, ਕਿਉਂਕਿ ਬਾਈ ਹੁਣ ਸੋਇਆਬੀਨ 'ਚ ਮੰਦਾ ਪੈ ਸਕਦਾ ਮਸ਼ੀਨਾਂ ਦਾ।
ਹੂੰ। ਹਾਂ, ਇਹ ਤਾਂ।
ਕਿਉਂਕਿ ਕਣਕ 'ਚ ਬਹੁਤ ਬਾਹਰਲਾ ਸੀਜ਼ਨ ਠੰਡਾ ਹੀ ਰਿਹਾ ਸੀ।
ਠੰਡਾ ਰਿਹਾ।
ਤੁਹਾਨੂੰ ਪਤਾ ਕਿ ਹੁਣ
ਐਮਪੀ 'ਚ ਵੀ ਐਤਕੀ ਕੰਮ ਪਿੱਟ ਗਿਆ ਕਹਿੰਦੇ। ਐਮਪੀ 'ਚ ਵੀ ਕੰਮ ਕਰਦਾ।
ਐਮਪੀ ਦਾ ਬੁਰਾ ਹਾਲ ਦਾ।
ਹੂੰ, ਬੁਰਾ ਹਾਲ।
ਬਾਕੀ ਲੋਕਲ ਵੀ ਦੇਖੋ ਕਿਆ ਬਣਦਾ।
ਹੂੰ, ਲੋਕਲ ਵੀ ਮਸ਼ੀਨ ਜ਼ਿਆਦਾ ਹੋ ਜਾਣੀ।
ਉਹ ਤਾਂ ਹੋਣੀ ਉਰੀ ਆਣੀਆਂ ਸਾਰੀਆਂ ਗੇੜੇ ਗੂੜੇ ਦੇ ਕੇ ਨਾ।
ਹਾਂ, ਉਰੀ ਆਉਣਗੇ ਸਾਰੇ। ਪਰ ਜਿਹੜਾ ਪੱਕਾ ਜਿੱਥੇ ਬੰਦਾ ਰਹਿੰਦਾ, ਉਹਦਾ ਫਰਕ ਜ਼ਰੂਰ ਰਹਿੰਦਾ।
ਪੱਕੇ ਏਰੀਆ ਵਾਲੇ ਦਾ ਤਾਂ ਫਰਕ ਹੋਊਗਾ ਯਾਰ, ਕਿਉਂਕਿ ਦੋ ਹੀ ਫਸਲਾਂ ਵੱਢਣੀਆਂ ਨਾ।
ਹਾਂ, ਫਸਲਾਂ ਵੱਢਣੀਆਂ।
ਜਿਹੜਾ ਕਦੇ ਕਦੇ ਇੱਕ ਸੀਜ਼ਨ ਕਰਕੇ ਦੂਜਾ ਆਉਣਾ ਨਹੀਂ, ਉਹ ਚੀਜ਼।
ਫਰਕ ਪੈਂਦਾ। ਨਵੇਂ ਬੰਦੇ ਤੋਂ ਨਹੀਂ ਛੇਤੀ ਅਗਲਾ ਕੰਮ ਕਰਵਾਉਂਦਾ। ਨਵੇਂ ਬੰਦੇ ਤੋਂ ਐਂ ਹੁੰਦਾ ਨਾ ਵੀ ਇਹਦਾ ਉਹਦਾ ਬੰਦੇ ਦਾ ਕੋਈ ਇਤਬਾਰ ਨਹੀਂ ਹੁੰਦਾ, ਕਿੱਥੇ ਮਸ਼ੀਨ ਲੈ ਕੇ ਚਲਿਆ ਜਾਵੇ। ਹੁਣ ਜਿਹੜਾ ਬੰਦਾ ਇੱਕ ਥਾਂ ਰਹਿੰਦਾ ਪੱਕਾ, ਉਹ ਤੋਂ ਹੀ ਅਗਲਾ ਕੰਮ ਕਰਾਉਂਦਾ।
ਤੁਸੀਂ ਉਰੀ ਚਲਾਉਂਦੇ ਪਿੰਡ 'ਚ?
ਹਾਂ, ਨਾ, ਨਾਲ ਦਾ ਪਿੰਡ ਆ ਇੱਕ, ਕੋਡੂ ਨਾਲ ਦਾ ਪਿੰਡ ਬਸ।
ਤੇਰਾ ਪਿੰਡ ਕਿਹੜਾ ਸੱਚ ਫੋਰਮੈਨ ਯਾਰ?
ਗੋਬਿੰਦਪੁਰਾ।
ਗੋਬਿੰਦਪੁਰਾ ਪਿੰਡ ਆ ਇਹ, ਭਾਦਸੋਂ ਨੇੜੇ ਆ ਨਾ?
ਹਾਂ, ਭਾਦਸੋਂ ਨਾਭਾ ਵੀ ਆਪਾਂ ਨੂੰ ਨੇੜੇ।
ਨਾਭੇ ਔਰ ਭਾਦਸੋਂ ਬਾਈ ਸੇਮ ਜਿਹਾ ਪੈਂਦਾ, ਮਤਲਬ ਪਹਿਲਾਂ ਮੈਨੂੰ ਲੱਗਦਾ ਵੀ ਭਾਦਸੋਂ ਤੋਂ ਖਨੀ ਨੇੜੇ ਪਊਗਾ। ਇਹਦਾ ਗੋਬਿੰਦਪੁਰਾ ਸਰਚ ਕਰ ਲਿਓ ਬਾਈ, ਮਤਲਬ ਗੋਬਿੰਦਪੁਰਾ।
ਹਾਂ, ਗੋਬਿੰਦਪੁਰਾ।
ਰੋਟੀ ਵਾਲੇ ਪੁਲਾਂ ਦਾ, ਰੋਡਾਂ ਦਾ ਬਈ, ਉਹ ਨਹਿਰ ਦੇ ਨਾਲ ਨਾਲ ਆਉਂਦਾ ਇਹਦਾ ਪਿੰਡ ਉੱਧਰ ਆ।
ਹਾਂ, ਸਿੱਧਾ ਨਹਿਰ ਦੇ ਨਾਲ ਨਾਲ।
ਤੇ ਇੱਧਰੋਂ ਜਾਣਾ ਆਪਾਂ ਨੇ ਬਸ।
ਹੁਣ ਮੈਂ ਉੱਧਰ ਹੀ ਜਾਊਂਗਾ ਮੈਨੂੰ ਲੱਗਦਾ।
ਭਾਦਸੋਂ ਤੋਂ।
ਅੱਜ ਇੱਧਰ ਕਿਹੜਾ,
ਭਾਦਸੋਂ ਤੋਂ ਚੋਏ ਵਾਲੀ ਸੜਕ ਪੈ ਕੇ ਇੱਧਰ।
ਅੱਜ ਇੱਧਰ ਆਇਆ ਹੋਇਆ ਤਾਂ ਮੈਂ ਚੱਲ ਬਾਈ ਨੂੰ ਮਿਲ ਕੇ ਚੱਲਦਾ। ਇਹਦੀ ਵੀਡੀਓ ਦੇਖਦਾ ਤਾ ਬਾਈ ਮੈਂ।
ਵਧੀਆ।
ਮੈਂ ਕਿਹਾ ਚੱਲ ਬਾਈ ਦੇਖ ਕੇ ਚੱਲਦਾ ਅੱਜ ਕਿੱਥੇ ਕਰ ਬੈਠਾ ਬਾਈ, ਮੈਂ ਤਾਂ ਦੂਰ ਜਿਹਾ ਲੱਗਿਆ ਖਾਸਾ ਅੱਜ।
ਇਹਦੇ YouTube ਵਾਲੇ ਬਾਈ ਇਕੱਠੇ ਹੋ ਗਏ ਅੱਜ। ਇਹਦੀਆਂ ਪ੍ਰੀਤ ਦੀਆਂ ਬਾਈ ਵੀਡੀਓ ਪਹਿਲਾਂ ਦੇਖੀਆਂ ਬਹੁਤ।
ਮੈਂ ਤਾਂ ਘੱਟੇ ਬਣਾਈਆਂ ਬਾਈ, ਹੁਣ ਰਿਵਿਊ ਵਾ ਕਰਿਆ ਮੈਂ ਤਾਂ ਬਾਈ।
ਹੂੰ।
ਮਸ਼ੀਨ ਐਤਕੀ ਚਲਾਈ ਨਹੀਂ ਮੈਂ ਕਣਕ 'ਚ, ਹੁਣ ਦੇਖਦਾ ਜੀਰੀ 'ਚ ਹੁਣ ਬਣਾਇਆ ਕਰਾਂਗੇ।
ਹੂੰ। ਕਣਕ ਦੀ ਤੂੰ ਚਲਾਇਆ ਕਰ ਮਸ਼ੀਨ ਯਾਰ।
ਉਹ ਐਤਕੀ ਚੱਕਰ ਦਾ ਹੋਰ ਮੈਨੂੰ ਥੋੜ੍ਹਾ ਜਿਹਾ ਘਰੇ ਪ੍ਰੋਬਲਮ ਸੀ।
ਹੂੰ। ਅੱਛਾ।
ਨਹੀਂ, ਇਹੋ ਜਿਹਾ ਤਾਂ ਕੋਈ ਚੱਕਰ ਨਹੀਂ ਹੈਗਾ। ਨਹੀਂ, ਕਣਕ 'ਚ ਐਂ ਕਿਹੜਾ ਸੀਨ ਛੱਡਿਆ ਜਾਂਦਾ ਨਾ, ਪਰ ਹੁਣ ਮੈਨੂੰ ਐਂ ਲੱਗ ਰਿਹਾ ਵੀ ਚਲਾ ਚਲੋ ਵੀ ਠੀਕ ਰਿਹਾ, ਮੈਂ ਚਲਾਈ ਨਹੀਂ।
ਹੂੰ। ਹੋਰ।
ਬਹੁਤ ਮਾੜਾ ਸੀਜ਼ਨ ਰਿਹਾ ਐਤਕੀ।
ਵਧੀਆ ਰਿਹਾ ਹੂੰ ਵੈਸੇ ਚਲਾਈ ਨਹੀਂ ਨਾ।
ਐਤਕੀ ਤਾਂ ਠੀਕ ਲੱਗ ਰਿਹਾ ਵੀ ਨਹੀਂ ਚਲਾਈ।
ਹੂੰ ਹੂੰ ਹੂੰ।
ਚਲੋ ਉਹਦਾ ਕਿਸਮਤ ਲੰਦੇ ਯਾਰ, ਆਪਣੀ ਆਪਣੀ ਕਿਸਮਤ ਦੀ ਗੱਲ ਹੈ, ਕਿਹੜਾ ਕੌਣ ਕਿਸੇ ਦਾ ਖਾ ਬਈ।
ਕਿਸਮ ਹਾਂ ਹਾਂ ਹਾਂ। ਬਾਕੀ ਮੈਂ ਇੱਕ ਚੀਜ਼ ਦੇਖੀ ਆ, ਕੋਈ ਵੀ ਬੰਦਾ ਕੰਮ ਕਰਦਾ, ਕੁਝ ਵੀ ਕਰਦਾ, ਕਿਸਮਤ ਤੇ ਸਾਲੀ ਬਹੁਤ ਬੜੀ ਚੀਜ਼ ਹੈ ਕਿਸਮਤ।
ਹੂੰ ਹੂੰ। ਹੋਰ ਜ਼ਿਆਦਾ
ਜਿਹੜੇ ਬੰਦੇ ਦੀ ਕਿਸਮਤ ਵਧੀਆ, ਹੁਣ ਵਿੱਚ ਤਾਂ ਐਮਪੀ ਚ ਐ ਨਹੀਂ ਹੈਗਾ, ਕਈਆਂ ਦਾ ਕੰਮ ਵਧੀਆ ਵੀ ਹੋਇਆ।
ਨਾ ਵਧੀਆ ਲੱਗਿਆ।
ਹਾਂ।
ਕੋਈ ਕੁਛ ਕੁਛ ਤਾਂ ਐਂ ਕਹਿੰਦੇ ਨੇ ਵੀ 600-700 ਵਿੱਘਾ ਵੱਢਿਆ, ਹੁਣ ਰੱਬ ਜਾਣੇ ਹਨਾ।
ਵੱਢਿਆ, ਹਾਂ। ਉਹ ਚੱਕਰ ਐ ਹੋ ਜਾਂਦਾ, ਜਾਂ ਤਾਂ ਉਹ ਮੰਨ ਲਓ ਵੀ ਆਏ ਸਾਲ ਜਾਂਦੇ ਨੇ ਉੱਥੇ।
ਪੱਕੇ ਏਰੀਏ ਦਾ ਫਰਕ ਤਾਂ ਯਾਰ ਹੁੰਦਾ।
ਪੱਕੇ ਏਰੀਆ ਦਾ ਫਰਕ ਪੈ ਜਾਂਦਾ।
ਹੁਣ ਜਿੱਥੇ ਮਤਲਬ ਸਾਰੀ ਜਾਣ ਪਛਾਣ ਪੱਕਾ, ਆਪਾਂ ਉੱਥੇ ਹੀ ਬਹਿਣਾ ਉੱਠਣਾ, ਦੋਵੇਂ ਫਸਲਾਂ ਵੱਢਣੀਆਂ, ਫਰਕ ਤਾਂ ਪੈਂਦਾ।
ਹਾਂ। ਵੱਢਣੀਆਂ ਪੈਂਦਾ।
ਨਵੇਂ ਬੰਦੇ ਨੂੰ ਮਾਰ ਪੈਂਦੀ ਹੈ।
ਹਾਂ, ਨਵੇਂ ਬੰਦੇ ਨੂੰ ਮਾਰ ਪੈਂਦਾ।
ਮਤਲਬ ਨਵਾਂ ਬੰਦਾ ਕੋਈ ਇਸ ਲਾਈਨ 'ਚ ਕਈ ਦਾ ਮਤਲਬ ਯਾਰ ਰਿਸੋ ਰਿਸੀ ਚੱਲ ਗਏ ਹਨਾ, ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੁਛ ਉਹ ਵੀ ਚਲੇ, ਫਿਰ ਉੱਥੇ ਜਾ ਕੇ ਉਹ ਕੰਮ ਪਿੱਟ ਗਿਆ।
ਹਾਂ, ਚੱਲਦਾ ਕੰਮ। ਪਤਾ ਹੀ ਨਹੀਂ ਕੁਛ, ਹਾਂ। ਪਿੱਟ ਗਿਆ।
ਇਹ ਚੀਜ਼ ਤੀ।